ਪਾਪਾ ਜੀ, ਆਪਣਾ ਨਾਮ ਦੱਸ ਦਿਓ।
ਪੂਰਨ ਚੰਦ।
ਪਾਪਾ ਜੀ, ਕਿੰਨੀ ਉਮਰ ਸੀ ਜਦੋਂ ਪਾਕਿਸਤਾਨ ਤੋਂ ਤੁਸੀਂ ਇੱਧਰ ਆਏ, ਉਹ ਦੱਸ ਦਿਓ।
ਯਾਰ, ਪਹਿਲਾਂ ਤੇ ਅਸੀਂ ਉੱਥੇ ਘੁੰਮਦੇ ਰਹੇ ਹਾਂ ਨਾ, ਪੜ੍ਹਦੇ ਵੀ ਰਹੇ, ਹਲ ਵੀ ਵਾਹੁੰਦੇ ਰਹੇ ਤੇ ਉਦੋਂ ਅਠਾਰਾਂ ਸਾਲ ਦੇ ਹੋ ਗਏ ਸੀ ਜਿੱਦਣ ਅਸੀਂ ਡੇਰੇ ਆਏ ਹਾਂ।
ਹਾਂਜੀ। ਅੱਛਾ ਜੀ।
ਮੈਨੂੰ ਅੰਦਾਜ਼ਾ ਪੂਰਾ।
ਕੀ ਹਾਲਾਤ ਸੀ ਉਦੋਂ?
ਹਾਲਾਤ ਜਾਣਦੇ ਤੇ ਉਦੋਂ ਦੇ ਇੱਕ ਦੂਜੇ ਨੂੰ ਲੋਕ ਆਂਹਦੇ ਹਨ, ਉਹ ਮੇਰੇ ਕੋਲ ਆ ਜਾ। ਇੰਨੇ ਡਰ ਗਏ ਦੇ ਸਨ ਨਾ, ਆਂਹਦੇ ਸਨ ਮੇਰੇ ਕੋਲ ਹੀ ਆ ਜਾ, ਪੈਲੀ ਵੀ ਹੈ ਜੇ ਤੇ ਸਭ ਕੁਝ ਹੈ ਜੇ, ਡੰਗਰ ਵੀ ਹੈ ਜੇ, ਇੱਥੇ ਰਵੋ।
ਅੱਛਾ ਜੀ।
ਇਹ ਡੇਰੇ ਨੂੰ ਆ ਆ ਗਿਆ ਵੀ ਉੱਥੋਂ ਥੋੜ੍ਹੇ ਜਿਹੇ ਗਾਂਹ ਹੋ ਜਾਈਏ। ਇਹ ਫਿਰ ਡੇਰੇ ਇੱਥੇ ਆ ਗਿਆ ਬਟਾਲੇ।
ਪਾਪਾ ਜੀ, ਉੱਥੇ ਦੋਸਤ ਵੀ ਹੋਣਗੇ ਤੁਹਾਡੇ, ਉਹ ਮਾੜਾ ਜਿਹਾ ਉੱਥੋਂ ਦਾ ਵਾਕਿਆ ਸੁਣਾਓ।
ਮੈਂ ਅੱਵਲ ਅੱਵਲ ਤੇ ਮੈਨੂੰ ਪਤਾ ਵੀ ਮੁਸ਼ਕਲ ਹੀ ਆ, ਕਿਉਂਕਿ ਇੰਨੀ ਉਮਰ ਹੋ ਗਈ। ਇੱਧਰ ਵਾਲੇ ਬੰਦੇ ਮੇਰੇ ਚਲੇ ਗਏ ਨੇ, ਮੇਰੇ ਤੋਂ ਛੋਟੇ ਵੀ, ਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ।
ਉੱਧਰਲਾ ਵਾਕਿਆ ਸੁਣਾਓ ਕੋਈ ਉੱਧਰ ਦਾ ਸਾਨੂੰ, ਜਿਸ ਤਰ੍ਹਾਂ ਵੀ ਛੋਟੇ ਹੁੰਦੇ ਖੇਡਦੇ ਰਹੇ ਕੋਈ।
ਮੈਂ ਖੇਡਿਆ ਹੀ ਨਹੀਂ।
ਅੱਛਾ ਜੀ।
ਇਹ ਵੀ ਇੱਕ ਰਿਕਾਰਡ ਜੇ।
ਅੱਛਾ ਜੀ।
ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ। ਪੜ੍ਹਨ ਹੀ ਜਾਣਾ ਸਿਰਫ, ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ। ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਛਾ ਜੀ।
ਸ਼ਾਹੂਕਾਰ ਸੀ ਬਾਬਾ, ਸ਼ਾਹ ਸ਼ਾਹੂਕਾਰ ਸੀ, ਪੈਸੇ ਵੀ ਲੋਕਾਂ ਨੂੰ।
ਜ਼ਮੀਨ ਜਾਇਦਾਦ ਵੀ ਹੈਗੀ ਸੀ?
ਬਾਇਆ ਸਭ ਸਭ ਕੁਛ ਸੀ।
ਤੁਹਾਡੇ?
ਇਸੇ ਤਰ੍ਹਾਂ ਹੀ ਆ ਗਏ ਸਾਂ। ਉਹ ਉਹ ਯਾਰ, ਜ਼ਮੀਨ ਕਿਹੜੀ ਚੁੱਕ ਕੇ ਖੜਨੀ ਹੈ ਇੱਥੋਂ?
ਤੇ ਜ਼ਮੀਨ ਜ਼ਮੀਨ ਤੇ ਜਾਂਦੇ ਰਹੇ ਤੁਸੀਂ? ਨਹੀਂ ਜਾਂਦੇ ਰਹੇ ਉੱਥੇ ਜ਼ਮੀਨ ਵਾਹੁਣ ਕੇ?
ਉਹ ਯਾਰ, ਜਾਂਦੇ ਰਹੇ ਹਾਂ, ਮੈਨੂੰ ਤਾਂ ਥਾਂ ਥਾਂ ਦਾ ਪਤਾ। ਅੱਜ ਤਾਂ ਦਸਾਂ ਦਸਾਂ ਮੀਲਾਂ ਤੱਕ ਤੇ ਪਿੰਡਾਂ ਦਾ ਵੀ ਪਤਾ।
ਪਾਪਾ ਜੀ, ਪੜ੍ਹਾਈ 'ਚ ਕਿਸ ਤਰ੍ਹਾਂ ਸੀ ਤੁਸੀਂ?
ਮੈਂ ਕਿਹਾ ਇੱਕ ਨੰਬਰ, ਪੜ੍ਹਾਈ ਦੇ ਵਿੱਚ ਇੱਕ ਨੰਬਰ। ਜੇ ਨਹੀਂ ਤੇ ਰਿਕਾਰਡ ਉਹ ਕੱਢ ਲੈਣ ਤੇ ਵੇਖ ਲੈਣ। ਬਹਿ ਜਾਓ, ਬਹਿ ਜਾਓ ਕਰਾ ਛੱਡੀ ਸੀ ਮੁੰਡੇ ਬਾਜਵੇ ਸਕੂਲ 'ਚ।
ਮਨੀਟਰ ਵੀ ਰਹੇ ਜਾਂਦੇ। ਪਾਪਾ ਜੀ, ਆਪਣਾ ਨਾਮ ਦੱਸ ਦਿਓ।
ਪੂਰਨ ਚੰਦ।
ਪਾਪਾ ਜੀ, ਕਿੰਨੀ ਉਮਰ ਸੀ ਜਦੋਂ ਪਾਕਿਸਤਾਨ ਤੋਂ ਤੁਸੀਂ ਇੱਧਰ ਆਏ, ਉਹ ਦੱਸ ਦਿਓ।
ਯਾਰ, ਪਹਿਲਾਂ ਤੇ ਅਸੀਂ ਉੱਥੇ ਘੁੰਮਦੇ ਰਹੇ ਹਾਂ ਨਾ, ਪੜ੍ਹਦੇ ਵੀ ਰਹੇ, ਹਲ ਵੀ ਵਾਹੁੰਦੇ ਰਹੇ ਤੇ ਉਦੋਂ ਅਠਾਰਾਂ ਸਾਲ ਦੇ ਹੋ ਗਏ ਸੀ ਜਿੱਦਣ ਅਸੀਂ ਡੇਰੇ ਆਏ ਹਾਂ।
ਹਾਂਜੀ। ਅੱਛਾ ਜੀ।
ਮੈਨੂੰ ਅੰਦਾਜ਼ਾ ਪੂਰਾ।
ਕੀ ਹਾਲਾਤ ਸੀ ਉਦੋਂ?
ਹਾਲਾਤ ਜਾਣਦੇ ਤੇ ਉਦੋਂ ਦੇ ਇੱਕ ਦੂਜੇ ਨੂੰ ਲੋਕ ਆਂਹਦੇ ਹਨ, ਉਹ ਮੇਰੇ ਕੋਲ ਆ ਜਾ।
ਆਰਾਮ ਨਾਲ।
ਇੰਨੇ ਡਰ ਗਏ ਦੇ ਸਨ ਨਾ, ਆਂਹਦੇ ਸਨ ਮੇਰੇ ਕੋਲ ਹੀ ਆ ਜਾ, ਪੈਲੀ ਵੀ ਹੈ ਜੇ ਤੇ ਸਭ ਕੁਝ ਹੈ ਜੇ, ਡੰਗਰ ਵੀ ਹੈ ਜੇ, ਇੱਥੇ ਰਵੋ।
ਅੱਛਾ ਜੀ।
ਇਹ ਡੇਰੇ ਨੂੰ ਆ ਆ ਗਿਆ ਵੀ ਉੱਥੋਂ ਥੋੜ੍ਹੇ ਜਿਹੇ ਗਾਂਹ ਹੋ ਜਾਈਏ। ਇਹ ਫਿਰ ਡੇਰੇ ਇੱਥੇ ਆ ਗਿਆ ਬਟਾਲੇ।
ਪਾਪਾ ਜੀ, ਉੱਥੇ ਦੋਸਤ ਵੀ ਹੋਣਗੇ ਤੁਹਾਡੇ, ਉਹ ਮਾੜਾ ਜਿਹਾ ਉੱਥੋਂ ਦਾ ਵਾਕਿਆ ਸੁਣਾਓ।
ਮੈਂ ਅੱਵਲ ਅੱਵਲ ਤੇ ਮੈਨੂੰ ਪਤਾ ਵੀ ਮੁਸ਼ਕਲ ਹੀ ਆ, ਕਿਉਂਕਿ ਇੰਨੀ ਉਮਰ ਹੋ ਗਈ। ਇੱਧਰ ਵਾਲੇ ਬੰਦੇ ਮੇਰੇ ਚਲੇ ਗਏ ਨੇ, ਮੇਰੇ ਤੋਂ ਛੋਟੇ ਵੀ, ਤੇ ਕੀ ਪਤਾ ਉਹ ਹੈ ਨਾ ਜਾਂ ਨਹੀਂ।
ਉੱਧਰਲਾ ਵਾਕਿਆ ਸੁਣਾਓ ਕੋਈ ਉੱਧਰ ਦਾ ਸਾਨੂੰ, ਜਿਸ ਤਰ੍ਹਾਂ ਵੀ ਛੋਟੇ ਹੁੰਦੇ ਖੇਡਦੇ ਰਹੇ
ਮੈਂ ਖੇਡਿਆ ਹੀ ਨਹੀਂ।
ਅੱਛਾ ਜੀ।
ਇਹ ਵੀ ਇੱਕ ਰਿਕਾਰਡ ਜੇ।
ਅੱਛਾ ਜੀ।
ਮੁੰਡਿਆਂ 'ਚ ਮੈਂ ਨਹੀਂ ਸਾਂ ਖੇਡਦਾ ਹੁੰਦਾ। ਪੜ੍ਹਨ ਨਹੀਂ ਜਾਣਾ ਸਿਰਫ, ਆਣ ਕੇ ਘਰ ਰਹਿਣਾ, ਬਾਬੇ ਦੇ ਕੋਲ ਬਹਿਣਾ। ਬਾਬੇ ਨੇ ਮੈਨੂੰ ਉਹ ਗੱਲਾਂ ਦੱਸਣੀਆਂ ਨੇ ਜਿਹੜੀਆਂ ਬੜੇ ਬੜੇ ਸਿਆਣੇ ਬੰਦੇ ਦੱਸਦੇ।
ਅੱਛਾ ਜੀ।
ਸ਼ਾਹੂਕਾਰ ਸੀ ਬਾਬਾ, ਸ਼ਾਹ ਸ਼ਾਹੂਕਾਰ ਸੀ। ਪੈਸੇ ਵੀ ਲੋਕਾਂ ਨੂੰ
ਜ਼ਮੀਨ ਜਾਇਦਾਦ ਵੀ ਹੈਗੀ ਸੀ?
ਬਾਇਆ ਉਹ ਸਭ ਸਭ ਕੁਛ ਸੀ। ਇਸੇ ਤਰ੍ਹਾਂ ਹੀ ਆ ਗਏ ਸਾਂ।
ਤੇ ਜ਼ਮੀਨ ਜ਼ਮੀਨ ਤੇ
ਉਹ ਯਾਰ, ਜ਼ਮੀਨ ਕਿਹੜੀ ਚੁੱਕ ਕੇ ਖੜਨੀ ਹੈ ਇੱਥੋਂ?
ਜਾਂਦੇ ਰਹੇ ਉੱਥੇ ਜ਼ਮੀਨ ਵਾਹੁਣ ਕੇ?
ਉਹ ਯਾਰ, ਜਾਂਦੇ ਰਹੇ ਆ, ਮੈਨੂੰ ਤਾਂ ਥਾਂ ਥਾਂ ਦਾ ਪਤਾ। ਆਈ ਥਾਂ ਦਸਾਂ ਦਸਾਂ ਮੀਲਾਂ ਤੱਕ ਤੇ ਪਿੰਡਾਂ ਦਾ ਵੀ ਪਤਾ।
ਪਾਪਾ ਜੀ, ਪੜ੍ਹਾਈ 'ਚ ਕਿਸ ਤਰ੍ਹਾਂ ਸੀ ਤੁਸੀਂ?
ਮੈਂ ਕਿਹਾ ਇੱਕ ਨੰਬਰ, ਪੜ੍ਹਾਈ ਦੇ ਵਿੱਚ ਇੱਕ ਨੰਬਰ। ਜੇ ਨਹੀਂ ਤੇ ਰਿਕਾਰਡ ਉਹ ਕੱਢ ਲੈਣ ਤੇ ਵੇਖ ਲੈਣ।